ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸੀ ਦਿਨ ਐਤਵਾਰ ਦਾ, ਮਤਲਬ ਦਿਨ ਛੁੱਟੀ ਦਾ। ਇਹ ਦਿਨ ਹੁੰਦਾ ਸਾਡੇ ਲਈ ਬਹੁਤ ਹੀ ਖਾਸ, ਕਿਉਂਕਿ ਇਸ ਖਾਸ ਦਿਨ ਅਸੀਂ ਜਾਣਾ ਹੁੰਦਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਲਈ। ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਅਸੀਂ ਸਵੇਰੇ ਬਹੁਤ ਜਲਦੀ ਜਾਈਏ, ਪਰ ਫਿਰ ਵੀ ਕਦੇ ਨਾ ਕਦੇ ਕੋਈ ਨਾ ਕੋਈ ਗੜਬੜ ਤਾਂ ਹੋ ਹੀ ਜਾਂਦੀ ਹੈ। ਸੋ ਜਿਸ ਤਰ੍ਹਾਂ ਕੱਲ੍ਹ ਹੋਈ, ਅਸੀਂ ਲੇਟ ਹੋ ਗਏ। ਸੋ ਮੌਸਮ ਗਰਮ ਸੀ, ਵਿੱਚ ਵਿੱਚ ਨੂੰ ਬੱਦਲ ਆ ਕੇ ਥੋੜ੍ਹੀ ਰਾਹਤ ਦੇ ਜਾਂਦੇ ਸੀ। ਸੋ ਨਿਆਮਤ ਨੂੰ ਤਾਂ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਪਰ ਫਿਰ ਵੀ ਜਿੱਥੇ ਜਾਣਾ ਉੱਥੇ ਤਾਂ ਜਾਣਾ ਹੀ ਜਾਣਾ। ਸੋ ਇੰਦਰ ਦੇਵਤਾ ਵਿੱਚ ਵਿੱਚ ਨੂੰ ਕਾਫੀ ਮਿਹਰਬਾਨ ਹੋ ਜਾਂਦੇ ਸੀ। ਲਓ ਜੀ, ਆਪਾਂ ਪੁੱਜ ਗਏ ਫਤਿਹਗੜ੍ਹ ਸਾਹਿਬ, ਦਰਸ਼ਨ ਕਰੋ ਜੀ। ਸੋ ਇਹ ਜਗ੍ਹਾ ਮੇਰੇ ਮਨ ਦੇ, ਮੇਰੇ ਦਿਲ ਦੇ ਬਹੁਤ ਹੀ ਜ਼ਿਆਦਾ ਕਰੀਬ ਹੈ। ਇੱਥੇ ਜਾ ਕੇ ਇੱਕ ਉਹ ਅਧਿਆਤਮਕ ਸੁੱਖ ਮਿਲਦਾ ਹੈ ਜੋ ਕਿ ਦੁਨੀਆ ਵਿੱਚ ਕਿਸੇ ਥਾਂ ਨਹੀਂ ਮਿਲਦਾ। ਸੋ ਇੱਥੇ ਆਉਣਾ, ਆ ਕੇ ਸਿਰਫ ਅੱਖਾਂ ਬੰਦ ਕਰਕੇ ਬੈਠਣਾ ਹੀ ਸਾਡੀ ਅਧਿਆਤਮਿਕ ਸਿਹਤ ਲਈ ਬਹੁਤ ਚੰਗਾ ਹੈ। ਜ਼ਿੰਦਗੀ ਦੀ ਭੱਜ ਨੱਠ ਤੋਂ ਬਾਅਦ ਇੱਕ ਠਹਿਰਾਵ ਵਾਲੀ ਥਾਂ ਸਾਨੂੰ ਇੱਥੇ ਮਿਲਦੀ ਹੈ। ਸੋ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ ਬਹੁਤ ਨੇੜੇ ਹੈ। ਸੋ ਅਸੀਂ ਖੁਸ਼ਕਿਸਮਤ ਹਾਂ, ਜਦੋਂ ਚਾਹੀਏ ਅਸੀਂ ਜਾ ਕੇ ਨਤਮਸਤਕ ਹੋ ਸਕਦੇ ਹਾਂ। ਸੋ ਇਤਿਹਾਸ ਸਾਡੇ ਨੇੜੇ ਤੇੜੇ ਬਹੁਤ ਹੈ, ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ। ਸੋ ਸਾਨੂੰ ਵੱਧ ਤੋਂ ਵੱਧ ਇਸ ਵੱਡੀ ਮਿਲੀ ਸੁਵਿਧਾ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਸਾਨੂੰ ਵੱਧ ਤੋਂ ਵੱਧ ਗੁਰੂ ਘਰਾਂ ਜਾਣਾ ਚਾਹੀਦਾ ਹੈ। ਨਿਆਮਤ ਨੂੰ ਵੀ ਸਿੱਖ ਇਤਿਹਾਸ ਤੇ ਗੁਰੂ ਘਰ ਦੀ ਮਹੱਤਤਾ ਬਾਰੇ ਹੁਣ ਪਤਾ ਲੱਗਦਾ ਜਾ ਰਿਹਾ। ਜਿਉਂ-ਜਿਉਂ ਵੱਡੀ ਹੋ ਰਹੀ ਹੈ, ਸਿਰ ਢੱਕ ਕੇ ਗੁਰੂ ਘਰ ਜਾਣਾ, ਸੋ ਹੁਣ ਨਿਆਮਤ ਨੇ ਸਿੱਖਣਾ ਸ਼ੁਰੂ ਕਰ ਲਿਆ। ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਭੋਰਾ ਸਾਹਿਬ। ਦਰਬਾਰ ਸਾਹਿਬ ਨਤਮਸਤਕ ਹੋਣ ਉਪਰੰਤ ਅੱਗੇ ਨਿਕਲੇ ਅਸੀਂ ਠੰਡਾ ਬੁਰਜ ਦੇ ਦਰਸ਼ਨ ਕਰਨ। ਮਹਾਨ ਇਤਿਹਾਸਕ ਥਾਂ, ਮਹਾਨ ਸ਼ਹਾਦਤੀ ਇਮਾਰਤ ਠੰਡਾ ਬੁਰਜ। ਦਰਸ਼ਨ ਕਰੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੂਰੋਂ ਦੂਰੋਂ ਚੱਲ ਕੇ ਸੰਗਤਾਂ ਇਸ ਥਾਂ ਦੇ ਦਰਸ਼ਨ ਕਰਨ ਲਈ ਆਉਂਦੀਆਂ। ਸੋ ਦਰਸ਼ਨ ਕਰੋ ਜੀ, ਇਤਿਹਾਸਕ ਇਮਾਰਤ ਠੰਡਾ ਬੁਰਜ।
ਸਾਡੀ ਕੋਸ਼ਿਸ਼ ਹੈ ਕਿ ਨਿਆਮਤ ਨੂੰ ਇਸ ਛੋਟੀ ਉਮਰ ਤੋਂ ਹੀ ਅਸੀਂ ਆਪਣੇ ਇਤਿਹਾਸ ਬਾਰੇ, ਸਿੱਖ ਧਰਮ ਬਾਰੇ ਦੱਸਣਾ ਸ਼ੁਰੂ ਕਰੀਏ। ਸੋ ਸਭ ਦੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਕਿ ਸਾਡੇ ਬੱਚਿਆਂ ਨੂੰ ਛੋਟੇ ਹੁੰਦੇ ਤੋਂ ਹੀ ਆਪਣੇ ਇਸ ਮਹਾਨ ਇਤਿਹਾਸ ਤੇ ਵਿਰਾਸਤ ਤੇ ਧਰਮ ਦੇ ਨਾਲ ਜੋੜੀਏ, ਤਾਂ ਜੋ ਵੱਡੇ ਹੋ ਕੇ ਉਹਨਾਂ ਨੂੰ ਕੁਝ ਵੀ ਸਮਝਣਾ ਸਿੱਖਣਾ ਔਖਾ ਨਾ ਲੱਗੇ।
ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਨੂੰ ਵੀ ਸਾਡੀ ਧਾਰਮਿਕ ਤੇ ਤੀਰਥ ਯਾਤਰਾ ਖਤਮ ਹੁੰਦੀ ਹੈ। ਇਸ ਤਰ੍ਹਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਐਤਵਾਰ ਪੂਰਾ ਪਰਿਵਾਰ ਕਿਸੇ ਨਾ ਕਿਸੇ ਪਵਿੱਤਰ ਧਾਰਮਿਕ ਥਾਂ ਦੇ ਦਰਸ਼ਨ ਕਰਨ ਜ਼ਰੂਰ ਜਾਵੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।